ਇਹ ਮਿੱਥ ਕਿਉਂ ਹੈ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਇਹ ਪੰਜਾਬ ਦੀ ਦੋਖੀ ਪਾਰਟੀ ਹੈ?
ਦੇਖੋ, ਇਹ ਇੱਕ ਮਿਥ ਕ੍ਰੀਏਟ ਕੀਤੀ ਗਈ ਔਰ ਇਹਦੇ 'ਚ ਕੁਝ ਇਤਿਹਾਸਿਕ ਗੱਲਾਂ ਵੀ ਨੇ। 1966 ਤੋਂ ਬਾਅਦ ਜਿਹੜੀ ਪਹਿਲੀ ਸਰਕਾਰ ਬਣੀ, ਉਹ 67 ਦੇ ਵਿੱਚ ਉਹ ਸਰਦਾਰ ਗੁਰਨਾਮ ਸਿੰਘ ਜੀ, ਜਸਟਿਸ ਗੁਰਨਾਮ ਸਿੰਘ ਜੀ ਬਣੀ। ਉਸ ਵੇਲੇ ਭਾਰਤੀ ਜਨਸੰਘ ਉਹਦਾ ਹਿੱਸਾ ਸੀ ਔਰ ਬਲਰਾਮ ਜੀ ਦਾਸ ਟੰਡਨ ਡਿਪਟੀ ਸੀਐਮ ਬਣੇ। ਉਸ ਤੋਂ ਬਾਅਦ ਜਦੋਂ ਵੀ ਅਕਾਲੀ ਦਲ ਦੀ ਸਰਕਾਰ ਬਣੀ, ਭਾਰਤੀ ਜਨਤਾ ਪਾਰਟੀ 80 ਤੋਂ ਬਾਅਦ ਜਿਹੜਾ ਨਵਾਂ ਨਾਂ ਦਿੱਤਾ ਗਿਆ, ਉਸ ਦਾ ਇੱਕ ਹਿੱਸਾ ਰਹੀ ਹੈ, ਸਿਵਾਏ ਸੁਰਜੀਤ ਸਿੰਘ ਬਰਨਾਲਾ ਦੀ ਗਵਰਨਮੈਂਟ ਤੋਂ। ਗੱਲ ਇਹ ਹੈ ਕਿ ਇਹਨਾਂ ਨੇ ਸੈਕਰੀਫਾਈਸ ਕੀਤਾ for the sake of the Punjabis. ਅਸੀਂ 23 ਸੀਟਾਂ ਤੇ ਰਹੇ ਔਰ 94 ਸੀਟਾਂ ਤੇ ਅਕਾਲੀ ਦਲ ਨੇ ਇਲੈਕਸ਼ਨ ਜਿੱਤੀ ਹੈ। ਉਸ ਤੋਂ ਬਾਅਦ ਵੀ ਜਿਹੜੀਆਂ ਪੰਜਾਬੀ ਮਸਲੇ ਸੀ, ਪੰਜਾਬੀਆਂ ਦੀ ਏਕਤਾ ਦਾ ਮਸਲਾ ਸੀ, ਅਸੀਂ ਉਹਦੇ ਲਈ ਸਮਾਜਿਕ ਰੂਪ 'ਚ ਅੱਜ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪੁਰਬ ਨਵੰਬਰ 'ਚ ਮਨਾਇਆ ਜਾਣਾ। ਮੈਂ ਜਿੱਥੇ ਵੀ ਜਾਂਦਾ, ਉੱਥੇ ਗੱਲ ਕਰਦਾ, ਤੁਹਾਡੇ ਮਾਧਿਅਮ ਤੋਂ ਵੀ ਕਰਦਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਲਿਖਿਆ, "ਤਿਲਕ ਜੰਜੂ ਰਾਖਾ ਪ੍ਰਭ ਤਾ ਕਾ।" ਮੈਂ ਥੋੜ੍ਹੇ ਦਿਨ ਪਹਿਲਾਂ ਕਿਤਾਬ ਲਿਖ ਕੇ ਹਟਿਆ ਸੀ, ਤਿਲਕ ਜੰਜੂ ਦਾ ਰਾਖਾ। ਤਿਲਕ ਜੰਜੂ ਦਾ ਰਾਖਾ ਤੇ ਤਿਲਕ ਜੰਜੂ ਪਹਿਨਣ ਵਾਲੇ, ਇਹਨਾਂ ਦੀ ਦੋਸਤੀ ਕਿਵੇਂ ਬਣੇ, ਇਹਨਾਂ ਦੇ ਭਰਮ ਭੇਦ ਦੂਰ ਕਿਵੇਂ ਹੋਣ, ਇਹਦੇ ਲਈ ਕੀ ਯਤਨ ਹੋਣੇ ਚਾਹੀਦੇ ਆ, ਕੀ ਕੀ ਗੁਰੂ ਤੇਗ ਬਹਾਦਰ ਸਾਹਿਬ ਦਾ ਮੈਸੇਜ ਅਸੀਂ ਘਰ ਘਰ ਲੈ ਕੇ ਜਾ ਸਕਦੇ ਹਾਂ। ਕੰਮ ਤਰਲੋਚਨ ਸਿੰਘ ਬਹੁਤ ਹੋਣ ਵਾਲਾ ਆ, ਜਿਹੜਾ ਜਦੋਂ ਅਸੀਂ ਤੁਰਾਂਗੇ ਨਾ ਤੇ ਪੁੱਜਾਂਗੇ ਵੀ। ਹਾਲੇ ਤਾਂ ਮੈਂ ਸਮਝਦਾ ਅਸੀਂ ਇੱਕ ਕਦਮ ਅੱਗੇ ਨੂੰ ਤੁਰਦੇ ਹਾਂ ਤੇ ਤਿੰਨ ਕਦਮ ਪਿੱਛੇ ਨੂੰ ਆਉਂਦੇ ਹਾਂ।
ਅਕਾਲੀ ਦਲ ਨਾਲ ਦੁਬਾਰਾ ਗੱਠਜੋੜ ਹੋ ਸਕਦਾ?
ਦੇਖੋ, ਰਾਜਨੀਤੀ ਦੇ ਵਿੱਚ ਕੀ ਹੋਏਗਾ ਫਿਊਚਰ, ਕੋਈ ਨਹੀਂ ਕਹਿ ਸਕਦਾ, ਲੇਕਿਨ ਅੱਜ ਦੀ ਡੇਟ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਪੈਰਾਂ ਤੇ ਮਜ਼ਬੂਤ ਸੰਗਠਨ ਬਣੇਗੀ, ਜਿਵੇਂ ਹਰਿਆਣੇ 'ਚ ਹੈਗਾ, ਰਾਜਸਥਾਨ 'ਚ ਹੈਗਾ, ਹਿਮਾਚਲ 'ਚ ਹੈਗਾ ਤੇ ਪੰਜਾਬ ਦੇ ਵਿੱਚ ਵੀ ਆਪਣੇ ਪੈਰਾਂ ਤੇ ਖੜ੍ਹੀ ਹੋਏਗੀ।
ਨਹੀਂ, ਉਹ ਤਾਂ ਚਲੋ ਕਹਿਣਾ ਹੀ ਹੁੰਦਾ ਆ। ਜੋ ਸਾਨੂੰ ਅੰਦਰੋਂ ਜਾਣਕਾਰੀ ਮਿਲਦੀ ਬੀਜੇਪੀ ਦੀ ਵੀ 27 ਚ ਭਾਰਤੀ ਜਨਤਾ ਪਾਰਟੀ ਜੇ ਨਿੱਜੀ ਤੌਰ ਤੇ ਆਪਣੇ ਪੱਧਰ ਤੇ ਲੜੇਗੀ ਤੇ ਉਹਨਾਂ ਦਾ ਸਿੰਪਲ ਇਹੀ ਟਾਰਗੇਟ ਹੈ ਵੀ ਮੁੱਖ ਵਿਰੋਧੀ ਧਿਰ ਵਜੋਂ ਉਹ ਉੱਭਰਨਗੇ ਪੰਜਾਬ 'ਚ। ਤੁਸੀਂ ਅਕਾਲੀ ਦਲ ਤੋਂ ਬਿਨਾਂ ਜਾਂ ਅਕਾਲੀ ਦਲ ਬੀਜੇਪੀ ਤੋਂ ਬਿਨਾਂ ਪੰਜਾਬ 'ਚ ਸਰਕਾਰ ਬਣਾ ਸਕਦਾ?
ਅਸੀਂ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਮਜ਼ਬੂਤ ਸਰਕਾਰ ਬਣਾਏਗੀ।
ਉਹਦੇ 'ਚ ਫਿਰ ਆ ਸਿੱਖ ਚਿਹਰੇ ਹੋਰ ਸ਼ਾਮਲ ਕਰੋਗੇ?
ਨਹੀਂ, ਇਹ ਸਿੱਖਾਂ ਦੀ ਪਾਰਟੀ, ਇੱਥੇ ਕਿੱਥੇ ਲਿਖਿਆ ਕਿ ਇਹ ਸਿੱਖਾਂ ਲਈ ਨਹੀਂ?
ਇੱਕ ਮਿੱਥ ਇਹ ਵੀ ਹੈ ਜਿਹੜੀ ਇਹ ਹੈ ਵੀ ਪੰਜਾਬ ਵਿਰੋਧੀ, ਇਹ ਵੀ ਮਿੱਥ ਹੈਗੀ ਵੀ ਭਾਰਤੀ ਜਨਤਾ ਪਾਰਟੀ ਤੇ ਹਿੰਦੂਆਂ ਦੀ ਪਾਰਟੀ ਹੈ।
ਦੇਖੋ, ਗੱਲ ਇਹ ਹੈ, 23 ਸੀਟਾਂ ਤੇ ਅਸੀਂ ਇਲੈਕਸ਼ਨ ਲੜਦੇ ਰਹੇ 1996 ਤੋਂ ਬਾਅਦ। ਇਸ ਗੱਲ ਨੂੰ 29 ਸਾਲ ਹੋ ਗਏ। ਜਦੋਂ 29 ਸਾਲ 'ਚ ਅਸੀਂ ਪਿੰਡਾਂ ਨੂੰ ਨਿਕਲੇ ਹੀ ਨਹੀਂ, ਨਾ ਨਿਕਲਣ ਦਿੱਤਾ ਹੀ ਨਹੀਂ ਕਿਸੇ ਨੇ। ਇੱਥੇ ਇੱਕ ਸਿੱਖ ਸਾਡਾ ਆਇਆ ਸੀ, ਸਰ ਨਵਜੋਤ ਸਿੰਘ ਸਿੱਧੂ, 2004 'ਚ।
ਉਹਨੂੰ ਤੁਸੀਂ ਭਜਾ ਦਿੱਤਾ ਪਾਰਟੀ ਚੋਂ ਕੱਢ ਦਿੱਤਾ।
ਅਸੀਂ ਨਹੀਂ, ਪਾਰਟੀ ਨੇ ਭਜਾਇਆ। ਉਹਨੂੰ ਪੁੱਛ ਲਿਓ ਕਿਵੇਂ ਉਹਨੂੰ ਉਹ ਛੋਟਾ ਦਿਲ ਕਰਕੇ ਛੱਡ ਗਿਆ, ਕਿਉਂ ਛੱਡ ਗਿਆ, ਕਿਹਨੇ ਉਹਨੂੰ ਕੀਤੀ। ਤੋ ਗੱਲ ਇਹ ਹੈ ਕਿ ਅਸੀਂ ਪਿੰਡਾਂ ਵਾਲੇ ਪਾਸੇ ਨਹੀਂ ਗਏ, ਸ਼ਹਿਰੀ ਸੀਟਾਂ ਤੱਕ ਕੰਸੰਟਰੇਸ਼ਨ ਰਹੀ ਹੈ। ਤੇ ਜੋ ਲੋਕਾਂ ਦੀ ਭਾਵਨਾ ਬਣਦੀ ਹੈ, ਉਹ ਠੀਕ ਹੀ ਹੈ ਕਿ ਜਿਹੜੀ ਅਰਬਨ ਪਾਪੂਲੇਸ਼ਨ ਹੈ, ਮੈਜੋਰਿਟੀ ਜਿਹੜੀ ਹੈ ਨਾਨ ਸਿੱਖ ਪਾਪੂਲੇਸ਼ਨ ਸ਼ਹਿਰਾਂ 'ਚ ਹੈ, ਪਿੰਡਾਂ ਦੇ ਵਿੱਚ ਦਿਹਾਤੀ ਪਾਪੂਲੇਸ਼ਨ ਜ਼ਿਆਦਾ ਆ। ਸਾਡੇ ਕੋਲ ਸਾਰੇ ਜ਼ਿਲ੍ਹੇ ਦੇ ਵਿੱਚ, ਸਾਰੀਆਂ ਸਟੇਟ ਦੇ ਹਰ ਜ਼ਿਲ੍ਹੇ 'ਚ ਸੰਗਠਨ ਹੈਗਾ ਤੇ ਉਹਦੇ 'ਚ ਸਿੱਖ ਬਹੁਤ ਸਾਰੇ ਵਿੱਚ ਸ਼ਾਮਲ ਵੀ ਨੇ ਔਰ ਹੋਰ ਵੀ ਜਿਹੜੇ, ਕੋਈ ਐਸੀ ਗੱਲ ਨਹੀਂ ਕਿ ਨਵੇਂ ਸ਼ਾਮਲ ਕਰੀਏ। We have already good number of Sikhs.